ਆ ਦੇਖੋ ਬਾਈ ਕੈਮਰਾ ਬੋਲੀ ਜਾਂ ਹਾਂਜੀ ਸਭ ਤੋਂ ਪਹਿਲਾਂ ਮੈਂ ਜਾਣ ਪਛਾਣ ਕਰਾ ਦਿਆਂ ਜੋ ਵੱਜਦੇ ਸਾਡੇ ਸਾਥੀ ਕਰ ਰਹੇ ਆ ਪ੍ਰੈਸ ਕਾਨਫਰੰਸ ਸਭ ਤੋਂ ਪਰਲੇ ਪਾਸੇ ਬੈਠੇ ਨੇ ਬਿਕਯੂ ਖੋਸਾ ਦੇ ਪ੍ਰਧਾਨ ਸੁਖਜਿੰਦਰ ਸਿੰਘ ਜੀ ਖੋਸਾ ਉਸ ਦੇ ਨਾਲ ਬੈਠੇ ਨੇ ਲਖਵਿੰਦਰ ਸਿੰਘ ਜੀ ਸਿਰਸਾ ਨਾਲ ਸਾਡੇ ਬੀਕੇ ਜੋ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਜੀ ਡੱਲੇਵਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਆਗੂ ਸੂਬਾ ਆਗੂ ਸਰਬੰਸੰਗੀ ਜੀ ਪੰਦੇਰ ਮੈਂ ਬਲਦੇਵ ਸਿੰਘ ਜੀ ਜੀਰਾ ਸੂਬਾ ਪ੍ਰਧਾਨ ਬੀਕੇ ਜੋ ਕ੍ਰਾਂਤੀਕਾਰੀ ਸ਼ਹੀਦ ਭਗਤ ਸਿੰਘ ਯੂਨੀਅਨ ਦੇ ਸਾਡੇ ਅਮ ਪ੍ਰਧਾਨ ਅਮਰਜੀਤ ਸਿੰਘ ਮੋੜੀ ਇਹ ਅੱਜ ਤੁਹਾਡੇ ਸਾਹਮਣੇ ਪ੍ਰੈਸ ਦੇ ਸਾਹਮਣੇ ਬੈਠੇ ਹਾਂ ਹਾਂਜੀ ਕ੍ਰਾਂਤੀ ਰੁਕਤ ਕਰੋ ਕਰੋ सभी सिक्चारियों पत्रकार दोस्तों आप सबका इसके लिए धन्यवाद के आप सरकार आंदोलन के चलते हुए भी लगभग डेढ़ महीने माह से ज्यादा समय हो गया लेकिन दमनकारी नीतियों के ऊपर जो उतरी हुई है और तरह तेल में बंद है अमरजीत सिंह है शहर के वो जेल में बंद हैं, उससे भी आगे उन्होंने अनशन शुरू किया है वो चक्की में बंद किए हुए हैं लेकिन आज तक सरकार उनके साथ परिवार को भी मिलने नहीं दे रही आगे बात है कि अक्षय नरवाल के साथी तीन थे जिनकी जमानत भी अब जेल में बंद है हमारा सवाल यह है कि एक तो एक तरफ तो सरकार ये बात कह रही थी कि भाई हम आपके किसी को भी जितने भी हमारे पास डिटेन हैं जेल में बंद हैं सबको रिहा कर रहे हैं लेकिन उसके बाद भी उनको हमारे करने का ये ऐलान किया गया है इन सब बातों को लेकर हमारे युवाओं को लेकर जिनको जेल में बंद किया हुआ है सरकार ने हमारे साथ वायदा किया और उनको रिहा नहीं किया जा रहा इन बातों को लेकर हमें प्रोग्राम देना पड़ रहा है कि सात तरीक को पूरे देश के अंदर केवल पंजाब हरियाणा की बात नहीं कर रहा हूं मैं पूरे देश की बात कर रहा हूं पूरे देश के अंदर भाजपा के पुतले फूके जाएंगे और पूरे देश के अंदर जब ये हमारे युवाओं को रिहा नहीं करती ये सैलोज को मंडी लाने से पीछे नहीं हटती हमारी मंडियां बर्बाद करने के लिए उसी तरह जेद बाजिद है तो फिर मजबूरन हमें रेलवे ट्रैक पर आना पड़ेगा उसकी जिम्मेदार सरकार होगी हमारी कोई मंशा नहीं हम हम शांतिपूर्वक ढंग से अपना आंदोलन चलाना चाह रहे हैं लेकिन करने हम उस सब बातों की जानकारी हम गांव के लोगों को देने का प्रयास करेंगे और इससे आगे ये भी करेंगे कि पूरे जैसे पूरे देश के अंदर जो चल रही है यात्राएं लेकिन पंजाब में भी जागृति यात्रा उनकी शहादत को ध्यान में लेते हुए ਉਹ ਯਾਤਰਾ ਵੀ ਨਿਕਾਲਨੇ ਦਾ ਪ੍ਰੋਗਰਾਮ ਉਲੀਕਾ ਗਿਆ ਹੈ। ਬਾਕੀ ਬਾਤ ਗ੍ਰਫਤਾਰੀਆਂ ਹੋਈਆਂ 13-13 ਤੋਂ ਬਾਅਦ ਵੀ ਹੋਈਆਂ। ਔਰ ਜਿਹੜਾ ਰੁਖ ਰਵਈਆ ਕੇਂਦਰ ਦਾ ਸੋ ਜੋ ਹਰਿਆਣਾ ਵਿੱਚ ਵੇਖਣ ਨੂੰ ਮਿਲ ਰਿਹਾ ਉਹ ਗੈਰਮਾਨਵੀ ਆ। ਉਹ ਕੋ ਸਹੀ ਨਹੀਂ ਹੈਗਾ ਜੋ ਅਸੀਂ ਸਮਝ ਰਹੇ ਹੈਗੇ ਆਂ। ਇੱਕ ਤਾਂ ਇਹ ਸਾਫ ਦੇ ਵਿੱਚ 9 ਸੈਲਰਸ ਨੂੰ 26 ਮਾਰਕੀਟ ਕਮੇਟੀਆਂ ਉਨਾਂ ਦਾ ਕਣਕ ਖਰੀਦਣ ਦਾ ਸਟੋਰ ਕਰਨ ਦਾ ਵੇਚਣ ਦਾ ਦਿੱਤਾ ਹੈਗਾ ਆਧਕਾਰ ਬੇਸ਼ੱਕ ਇਹ ਪਾਲਿਸੀ ਕੇਂਦਰ ਦੀ ਆਰ ਕੇਂਦਰ ਦੇ ਦਬਾਅ ਹੇਠ ਹੀ ਸਾਰਾ ਕੁਝ ਹੋ ਰਿਹਾ ਹੈਗਾ ਜਿਸ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ ਪਰ ਪੰਜਾਬ ਸਰਕਾਰ ਜੇ ਵਫਾਦਾਰ ਹੁੰਦੀ ਦੇ ਆਪਣੇ ਪੰਜਾਬ ਦੇ ਕਿਸਾਨਾਂ ਦੀ ਤਾਂ ਉਹ ਇਹ ਕਦਮ ਨੂੰ ਰੋਕ ਸਕਦੀ ਸੀ ਇਹਨੂੰ ਢੱਕਿਆ ਜਾ ਸਕਦਾ ਸੀ ਪਰ ਉਹਨਾਂ ਨੇ ਵੀ ਪੂੰਜੀਪਤੀਆਂ ਨੂੰ ਖੁਸ਼ ਕਰਨ ਵਾਸਤੇ ਪੁੱਤੇ ਮੋਹਰ ਲਾਈ ਹੈਗੀ ਆ ਜੜੀਆਂ 26 ਮਾਰਕੀਟ ਕਮੇਟੀਆਂ ਨੂੰ ਦੂਜੀਆਂ ਕਮੇਟੀਆਂ ਵਿੱਚ ਮਰਜ ਕੀਤਾ ਗਿਆ ਵਾ ਇਹ ਪਹਿਲੀ ਵਾਰ ਨਹੀਂ ਹੋ ਰਿਹਾ ਪੰਜਾਬ ਜਿੰਨੇ ਪੰਜਾਬ ਦੇ ਚਾਹੇ ਪਾਵਰ ਸੈਕਟਰ ਨਿੱਜੀ ਹੱਥਾਂ ਵਿੱਚ ਗਿਆ ਚਾਹੇ ਟਰਾਂਸਪੋਰਟ ਖੇਤਰ ਨਿੱਜੀ ਹੱਥਾਂ ਵਿੱਚ ਗਿਆ ਚਾਹੇ ਹੋਰ ਉਹ ਪਹਿਲਾਂ ਮਰਜ ਹੁੰਦੇ ਰਹੇ ਆ ਇੱਕ ਦੂਜੇ ادارے ਇੱਕ ਦੂਜੇ ادارے ਚ ਮਰਜ ਹੁੰਦੇ ਰਹੇ ਤੇ ਫਿਰ ਦੂਜੇ ادارے ਖਤਮ ਕੀਤੇ ਜਾਂਦੇ ਰਹੇ ਆ ਤੇ ਪੰਜਾਬ ਸਰਕਾਰ ਨੇ ਨਿੱਜੀਕਰਨ ਦੀ ਨੀਤੀ ਦੇ ਉੱਤੇ ਇੱਕ ਵਾਰ ਕੀਤਾ ਔਰ ਜਿਵੇਂ ਖੇਤੀ ਸੈਕਟਰ ਤੇ ਉੱਤੇ ਕਾਰਪੋਰੇਟ ਕਬਜ਼ਾ ਚਾਹੁੰਦੇ ਆ ਉਹ ਮੰਡੀ ਵਾਲਾ ਖੇਤਰ ਤੇ ਪੰਜਾਬ ਸਰਕਾਰ ਕਬਜ਼ਾ ਕਰਾ ਰਹੀ ਹੈਗੀ ਆ ਔਰ ਇਹੀ ਖੇਤੀ ਕਾਨੂੰਨੀ ਕੋਈ ਉਹਦੇ ਵਿੱਚ ਮਾਰਕੀਟ ਫੀਸ ਨਹੀਂ ਲਾਵਾਂਗੇ ਔਰ ਇਹੀ ਗੱਲ ਉਹ ਕਰ ਰਹੇ ਨੇ ਵੀ ਜਿਹੜੇ ਕਿਸਾਨਾਂ ਨੂੰ ਲਾਲਚ ਦੇ ਰਹੇ ਵੀ ਜਿਹੜੇ ਕਿਸਾਨ ਸਿੱਧੇ ਸੈਲੋ ਦੇ ਵਿੱਚ ਕਣਕ ਲਾਉਣਗੇ ਉਹਨਾਂ ਨੂੰ ਮੰਡੀ ਦੀ ਫੀਸ ਨਹੀਂ ਲੱਗੂਗੀ ਤੋਂ ਅਸੀਂ ਤੁਹਾਡੇ ਮਾਧਮ ਨਾਲ ਹਵਾਨ ਕਰਾਂਗੇ ਵੀ ਆਪਣੇ 2-4 ਰੁਪਈਆ ਵਾਸਤੇ ਆਪਣਾ ਇਹ ਏਸ਼ੀਆ ਦਾ ਕਹੋ ਸਭ ਤੋਂ ਵਧੀਆ ਢਾਂਚਾ ਮੰਡੀ ਦਾ ਸਾਥ ਹੋਵੇ ਪੰਜਾਬ ਤੇ ਹਰਿਆਣੇ ਚ ਉਹਨੂੰ ਕਾਰਪੋਰੇਟ ਦੇ ਹੱਥਾਂ ਚ ਨਾ ਲਟਾਈਏ ਸਾਡੇ ਕਿਸੇ ਕਿਸਾਨ ਨੂੰ ਅਸੀਂ ਆਵਾਨ ਕਰਦੇ ਆਂ ਵੀ ਕਦੇ ਵੀ ਕਣਕ ਅਸੀਂ ਸਿੱਧੀ ਮੰਡੀਆਂ ਵਿੱਚ ਐਸੇ ਆਗੇ ਦੋਵਾਂ ਸਟੇਟਾਂ 'ਵਿਚ ਅੱਡ ਹੋਊਗਾ ਇੱਥੇ ਮੋਦੀ ਸਰਕਾਰ ਦੇ ਨਾਲ-ਨਾਲ ਭਗਵੰਤ ਮਾਨ ਸਰਕਾਰ ਦੀ ਵਰਤੀ ਸਾਡਾਂ ਕੇ ਕਿਉਂਕਿ ਫੈਸਲਾ ਇਹਨਾਂ ਦਾ ਹੈਗਾ ਇਹ ਦੋ ਵੱਡੇ ਜੇਕਰ ਫੇਰ ਵੀ ਠੀਕ ਆ ਇਹ ਤੁਹਾਨੂੰ ਆਉਣ ਵਾਲੇ ਸਮੇਂ ਚ ਮਿਲਾਂਗੇ ਫੇਰ ਵੀ ਜੇ ਸਰਕਾਰ ਕੋਈ ਅੱਛਾ ਸ਼ਾਇਦ ਵੱਡਾ ਐਕਸ਼ਨ ਤੇ ਰੇਲ ਰੋਕੋ ਜਿਹੜਾ ਵਾ ਸਾਡਾ ਏਟਾ ਕਿ ਹੁੰਦੇ ਤਾਂ ਫਿਰ 9 ਨੂੰ ਸ਼ੰਭੂ ਬਾਰਡਰ ਤੇ ਪੱਕੀ ਰੇਲ ਜਾਮ ਹੋਊਗਾ ਔਰ ਇਹ ਤੋਂ ਗਾਹਾਂ ਗੱਲ ਤੁਰੀ ਤਾਂ ਹੋਰ ਰੇਲ ਰੋਕੋ ਵੀ ਆਪਾਂ ਵਧਾਵਾਂਗੇ ਇਹਦੇ ਨਾਲ ਨਾਲ ਜਿਹੜਾ ਆਪਾਂ ਪੂਰੇ ਦੇਸ਼ ਵਿੱਚ ਕਹਿੰਦੇ ਸੀ ਪੰਜਾਬ ਦਾ ਅੰਦੋਲਨ ਆ ਲੱਖ ਜੋਰ ਲਾ ਰਿਆ ਇੱਕ ਤਾਂ ਪਿਆਉ ਮਾਜਰਾ ਵਿੱਚ ਅਸੀਂ ਵੱਡੀ ਰੈਲੀ ਅਮਰਹੀ ਕੱਲ ਦਿੱਤੀ ਤੁਹਾਨੂੰ ਖਬਰ ਅਸੀਂ ਅੱਜ ਸ਼ੰਭੂ ਬਾਰਡਰ ਤੋਂ ਸਾਊਥ ਇੰਡੀਆ ਵਾਸਤੇ ਜਿਹੜੇ ਸ਼ਹੀਦੀ ਮਾਰਥੀਆ ਪੜਨਾਉ ਸ਼ੁਰੂ ਕਰਨ ਵਾਸਤੇ ਯਾਤਰਾ ਸ਼ੁਰੂ ਕੀਤੀ ਗੱਡੀ ਇੱਥੇ ਆਈ ਆ ਤੁਸੀਂ 2 ਮਿੰਟ ਸਾਨੂੰ ਇੱਥੋਂ ਵੀ ਦਿਓ ਇੱਥੋਂ ਅਸੀਂ ਦਿੱਲੀ ਨੂੰ ਬਾਈਅਰ ਸਾਡੇ ਜਿਹੜੇ ਕੋਆਰਡੀਨੇਟਰ ਆਏ ਨੇ ਸਾਊਥ ਇੰਡੀਆ ਦੇ ਤਾਮਲਾਡੂ ਪੌਂਡੀਚੇਰੀ ਤੇ ਕੇਰਲ ਵਾਲੇ ਉਹ ਬਾਈਅਰ ਕੱਲ ਉਥੋਂ ਜਾਣਗੇ ਤੇ ਉੱਥੇ ਵੀ ਵੱਡੀਆਂ ਜੜੀਆਂ ਆ ਆਪਾਂ ਸ਼ਹੀਦੀ ਸਮਾਗਮ ਮਹਾਂ ਪੰਚਾਇਤਾਂ ਕਰਾਂਗੇ ਸਾਊਥ ਇੰਡੀਆ ਦੇ ਵਿੱਚ ਤੇ ਕਰਨਾਟਕਾ ਦਾ ਪ੍ਰੋਗਰਾਮ ਵੀ ਹੈਗਾ ਡੱਲਿਆਲ ਸਾਹਿਬ ਤੁਹਾਨੂੰ ਦੱਸ ਦੇਣਗੇ ਤੋਂ ਪੂਰੇ ਦੇਸ਼ ਵਿੱਚ ਗਾਹਾਂ-ਗਾਹਾਂ ਹੋਰਨਾਂ ਸੂਬਿਆਂ 'ਚ ਵੀ ਅਸੀਂ ਕਰਕੇ ਸਰਕਾਰ ਦਾ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਵੀ ਅੰਦੋਲਨ ਕੱਲਾ ਪੰਜਾਬ ਦਾ ਵਾ ਇਹ ਨੈਟਿਵ ਤੋੜ ਦਾਂਗੇ ਵੀ ਕੱਲਾ ਪੰਜਾਬ ਦਾ ਨਹੀਂ ਹੈਗਾ ਜਿਹੜੇ ਪਿੰਡਾਂ 'ਚ ਪੋਸਟਰ ਲੱਗਣੇ ਆ ਕਿਸੇ ਕਾਰਨ ਕਰਕੇ ਆਪਾਂ ਛੱਡ ਆਏ ਪਿੰਡ ਵਾਲਿਆਂ ਨੂੰ ਇੱਥੋਂ ਬੇਨਤੀ ਆ ਵੀ ਉਹ ਜਿਹੜੇ ਸਵਾਲਾਂ ਜਵਾਬਾਂ ਵਾਲਾ ਪੋਸਟਰ ਆ ਉਹ ਸਾਰ ਪਿੰਡ ਵਿੱਚ ਲੱਗੇ ਅੱਜ ਅਸੀਂ ਡਿਜੀਟਲ ਮਾਧਿਅਮ ਰਹਿਤ ਤੁਹਾਨੂੰ ਜਾਰੀ ਕਰ ਦਾਂਗੇ ਹਰ ਪਿੰਡ ਲਾਵੇ ਔਰ ਉਹਦੇ ਆਧਾਰ ਤੇ ਜਿਹੜਾ ਪੱਛਪਾ ਗਠਜੋੜ ਆ ਉਹਨਾਂ ਕੋ ਜਿਹੜੇ ਸਵਾਲ ਕਰਨੇ ਆ ਉਹ ਗੱਲ ਹਰ ਸੂਬਾ ਪੂਰੇ ਦੇਸ਼ ਪਰ ਵਿੱਚ ਹੋਊਗਾ ਅਰ ਜੇ ਸਵਾਲਾਂ ਦੇ ਜਵਾਬ ਕਰਨ ਤੋਂ ਸਰਕਾਰ ਜਾਬਰ ਹੁੰਦੀ ਆ ਤੇ ਫਿਰ ਕਾਲੀਆਂ ਝੰਡੀਆਂ ਲਾ ਕੇ ਉਹਨਾਂ ਦਾ ਵਿਰੋਧ ਹੋਊਗਾ ਔਰ ਫੁੱਲ ਫਲਾਟ ਅਸੀਂ ਵਿਰੋਧ ਕਰਾਂਗੇ ਇਹ ਅੱਜ ਤੁਹਾਨੂੰ ਦੱਸਣਾ ਸੀਗਾ ਆ ਧੰਨਵਾਦ ਜਿਹੜਾ ਪਊ ਹਸਾਰ ਦੇ ਵਿੱਚ 27 ਤਰੀਕ ਨੂੰ ਰਾਜਸਥਾਨ ਦੇ ਰਤਨਪੁਰਾ ਦੇ ਵਿੱਚ ਤੇ 31 ਤਰੀਕ ਨੂੰ ਮੋੜਾ ਮੰਡੀ ਅੰਬਾਲਾ ਦੇ ਵਿੱਚ ਬਹੁਤ ਵੱਡੀਆਂ ਜਿਹੜਾ ਇੱਕ ਸ਼ਹੀਦੀ ਸਮਾਗਮ ਕੀਤਾ ਤੇ ਹੁਣ ਆਉਣ ਵਾਲੀ ਟਾਈਮ ਦੇ ਵਿੱਚ ਦੱਖਣ ਭਾਰਤ ਦੇ ਕਰਨਾਟਕਾ ਦੇ ਵਿੱਚ 3 April ਨੂੰ ਇੱਕ ਬਹੁਤ ਵੱਡਾ ਸ਼ਹੀਦੀ ਸਮਾਗਮ ਉੱਥੇ ਸ਼ੁਭਕਰਨ ਦੇ ਜਨਮਿਤ ਕੀਤਾ ਜਾ ਰਿਹਾ ਹੈ ਉਸ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਦੱਖਣ ਭਾਰਤ ਦੇ ਜਿਹੜੇ ਸਾਥੀ ਨੇ ਉੱਥੇ ਪਹੁੰਚਣਗੇ ਤੇ ਉਸ ਤੋਂ ਬਾਅਦ 11 ਤਰੀਕ ਨੂੰ ਓਡੀਸ਼ਾ ਦੇ ਵਿੱਚ ਕੀਤਾ ਜਾ ਰਿਹਾ ਹੈ ਇਹ ਹੀ ਸ਼੍ਰੀ ਸਮਾਗਮ ਤੇ ਨਾਲ ਹੀ ਯੂਪੀ ਤੋਂ ਵੀ ਜਲਦ ਤਰੀਕ ਆਜੂਗੀ ਸਾਡੇ ਕਈ ਜਗ੍ਹਾ ਤੇ ਅਸ਼ਟਿਕਲਸ ਯਾਤਰਾ ਪੂਰੇ ਦੇਸ਼ ਭਰ ਤੱਕ ਪਹੁੰਚ ਚੁੱਕੇ ਨੇ ਜਿਵੇਂ ਅੱਜ ਵੀ ਦੱਸਿਆ ਅੱਜ ਵੀ ਜਿਹੜੇ ਦੱਖਣ ਭਾਰਤ ਵਾਸਤੇ ਹੋਰ ਵੀ ਜਾ ਰਹੇ ਨੇ ਅਸ਼ਟਿਕਲਸ ਜੋ ਸ਼ੁਭ ਕਰਨ ਦੇ ਸਾਥਿਓ ਹਰਿਆਣੇ ਦੇ ਵਿੱਚ ਪਹਿਲਾਂ ਖੱਟਰ ਨੇ ਤੇ ਹੁਣ ਜੋ ਸੈਣੀ ਸਰਕਾਰ ਹੈ ਇਸ ਅੰਦੋਲਨ ਨੂੰ ਦਬਾਉਣ ਵਾਸਤੇ ਕੋਈ ਜੋ ਜਿੰਨਾ ਵੀ ਯਤਨਾਂ ਜਾਣਗੇ ਤੇ ਇਹ ਅੰਦੋਲਨ ਨੂੰ ਪੂਰੇ ਦੇਸ਼ ਦਾ ਅੰਦੋਲਨ ਹੈ ਕਿੰਨਾ ਵੀ ਸਰਕਾਰ ਦਿਵਾਲੇ ਕਿੰਨਾ ਕੁਝ ਕਰ ਲੇ ਇਹ ਪੂਰੇ ਦੇਸ਼ ਦੇ ਵਿੱਚ ਪੂਰੀ ਤਾਕਤ ਦੇ ਨਾਲ ਇਹ ਅੰਦੋਲਨ ਚੱਲ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਇਸ ਸਰਕਾਰ ਨੇ ਜੋ ਜੋ ਸਾਡੇ ਉੱਪਰ ਤਸੱਦਦ ਕੀਤੇ ਆ ਉਹਨਾਂ ਦੀਆਂ ਪੂਰੀਆਂ ਜਿਵੇਂ ਆਗੂ ਸਾਹਿਬਾਨ ਨੇ ਦੱਸਿਆ ਉਹ ਪੂਰੇ ਪੂਰੇ ਜਿਹੜੇ ਯਾਤਰਾਵਾਂ ਕੱਢੀਆਂ ਉਸ ਦੇ ਵਿੱਚੋਂ ਜਿਹੜੇ ਮੋਟਰ ਤੇ ਗੋਲੇ ਦਾਗੇ ਉਹਨਾਂ ਦੀਆਂ ਫੋਟੋਆਂ ਸਾਡੇ ਸ਼ਹੀਦ ਸ਼ੁਕਰਨ ਦੀ ਤੇ ਨਾਲ ਜਿਹੜੇ ਪਿਰਤਪਾਲ ਵਰਗੇ ਜੀ ਜੀ ਪੱਟੜ ਕੀਤੇ ਨੇ ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਪੂਰਾ ਸਰਕਾਰ ਦਾ ਚਿਹਰਾ ਪੂਰੀ ਦੁਨੀਆ ਤੱਕ ਪੂਰੇ ਆਵਾਮ ਤੱਕ ਨੰਗਾ ਕਰਾਂਗੇ ਹਾਂ ਅਮਰਜੀਤ ਮੋਹਰਜੀ ਨੇ 16 ਤਰੀਕ ਸੇ ਦਬਸ ਬਣਾਉਣੇ ਕੋਸ਼ਿਸ਼ ਕੀ ਇਹ ਲੀਡਰ ਵਾਹ ਨਾ ਆਏ ਲਿਸਟਾਂ ਜਾਰੀ ਕੀਤੀ ਪ੍ਰੈਸ਼ਰ ਬਣਾਉਣੇ ਕੋਸ਼ਿਸ਼ ਕੀ ਗਮੋਂ ਮੇਂ ਅਗਰ ਕਿਸਾਨ ਸਾਥਿਓ ਨੇ ਵਾ ਪ੍ਰਦਰਸ਼ਨ ਕਰਨੇ ਕੋਸ਼ਿਸ਼ ਕੀਆ वहां पर मीटिंगें करने की कोशिश की वहां भी सरकार ने गिरफ्तारियां करने की लेकिन गाँव वालों ने विरोध किया काफी गाँवों के अंदर फिर पुलिस वहां पर बैकफुट पर गई और उसके बावजूद भी मोडा के अंदर फिर जब हमारी अस्थि कलश यात्रा पहुंची वहां पर समापन किया गया हजारों की संख्या में किसान पहुंचे और पुलिस प्रशासन ने बड़ी दबस बनाने की कोशिश की और उसी के उस प्रोग्राम के मैं आंदोलन के साथ हूं और पूर्व जोर लाकर गिरफ्तारिया जो मुकदमे बेतुकी बातें जो 28 तरीक को एफ उन्होंने दिखाई 21 तरीक का मसला है अठाईस तरीक तक कोई भी उन्होंने एफ आई आर जन तक नहीं की कोई तथ्य नहीं है आपने भी देखा होगा कोई तथ्य के आधार के ऊपर गिरफ्तारी नहीं है ऊल जुलूल बातें उसके अंदर उन्होंने कही और उसके बावजूद भी उनका रिमांड लेकर नौजवानों का ना जाने आज उनसे मुलाकात होगी किसी से मुलाकात नहीं करने दी अब तक इनके ऐसे हालात सरकार से हम तो आपके माध्यम मतलब से पूछना चाहते हैं क्या ये लोकतंत्र है हम अपने आंदोलन करने के लिए अपने एक साथी को खो दिया हमने नौजवान को उसकी शहादत के लिए हमने अस्थिकल से यात्रा निकाली श्रद्धांजलि समागम समाग किया इतना जबर हरियाणा सरकार और पंजाब सरकार को इन सभी चीजों का भुगतान करने पड़ेगा और अगर हमारी ये बातें ना माननी सात सा, सा तारीख को हम अपने सभी देश के अंदर सभी अपना जिला हेडक्वार्टरों के प्रदर्शन करेंगे पुतले फूकेंगे और अगर फिर भी ना माननी ਤੋ ਸੰਭੂ ਵਹਾਂ ਪਰ ਹਮਾਰਾ ਜੋ ਬਾਰਡਰ ਹੈ ਰੇਲ ਕੋ ਰੋਕेंगे और पूरी मजबूती के साथ हरियाणा से साथी वहां पर पहुंचेंगे फिर भी नहीं करेंगे फिर भी जो अगला मोर्चा प्रोग्राम बनाएगा उसके तहत अपने 7 ਜੀ ਉਹਨਾਂ ਦੀ ਬਾਵਤ ਜਿਹੜਾ ਅਸੀਂ 7 ਤਰੀਕ ਨੂੰ ਭਾਜਪਾ ਸਰਕਾਰ ਦੇ ਟੋਟਲ ਭਾਰਤ ਦੇ ਵਿੱਚ ਉਹਨਾਂ ਦੇ ਪੁਤਲੇ ਫੂਕ ਰਹੇ ਆ और बहुत बड़े ਇਕੱਠਾਂ ਦੇ ਨਾਲ ਉਹ ਇੱਕ ਮਾਰਚ ਕੀਤਾ ਜਾਊਗਾ ਸਾਰੇ ਸ਼ਹਿਰਾਂ ਦੇ ਵਿੱਚ ਪਿੰਡਾਂ ਤੋਂ ਲੈ ਕੇ ਔਰ ਜਿੰਨੇ ਵੀ ਸੁੱਤੇ ਪਏ ਲੋਕ ਨੇ ਔਰ ਸਰਕਾਰ ਦੇ ਸੁੱਤੇ ਪਏ ਆਗੂ ਨੇ ਉਹਨਾਂ ਨੂੰ ਜਗਾਇਆ ਜਾਊਗਾ ਉਸ ਮਾਰਚ ਰਹੀਂ ਤੇ ਉਦੋਂ ਆਖਰ ਦੇ ਵਿੱਚ ਪੁਤਲੇ ਫੋਕੇ ਸਰਕਾਰ ਦੀ ਇਹ ਜਿਹੜੀ ਗੁੰਡਾਗਰਦੀ ਆ ਉਹ ਸਾਰਾ ਲੋਕਾਂ ਨੂੰ ਦਿਖਾਇਆ ਜਾਊਗਾ ਜਿਵੇਂ ਕਿ ਪੰਜਾਬ ਸਰਕਾਰ ਨੇ ਜਿਹੜੇ 9 ਸੈਲੂ ਕੋਸਤ ਕੀਤੇ ਆ ਮੰਡੀਆਂ ਬੰਦ ਕਰਕੇ ਮੰਡੀਆਂ ਬੰਦ ਨਹੀਂ ਹੋਣਿਆਂਗੇ ਔਰ ਇੱਕ ਵੀ ਦਾਣਾ ਜਿਹੜਾ ਅਸੀਂ ਕਿਸਾਨਾਂ ਨੂੰ ਇਸ ਮਾਧਮ ਰਾਹੀਂ ਦੱਸਾਂਗੇ ਵੀ ਤੁਸੀਂ ਸੈਲੂ ਤੇ ਨਹੀਂ ਲੈ ਜਾਣਾ ਜੇ ਸਰਕਾਰ ਸਾਨੂੰ ਕਿੰਨਾ ਵੀ ਕਾਹੇ ਔਰ ਅਸੀਂ ਉਹ ਜਿਹੜੇ ਛੈਲੋ ਆ ਕਿਸੇ ਵੀ ਕੀਮਤ ਤੇ ਜਿਹੜੀ ਕਣਕ ਉਥੇ ਲਜਾਣ ਨਹੀਂ ਦੇਵਾਂਗੇ ਤੇ ਜਿਹੜੀਆਂ ਆਪਦੀਆਂ ਮੰਡੀਆਂ ਉਹ ਪੰਜਾਬ ਦੇ ਵਿੱਚ ਬਰਕਰਾਰ ਰੱਖਾਂਗੇ ਸੋ ਜਿਹੜੀਆਂ ਸਾਡੀਆਂ ਇਹ ਇਸ ਤੋਂ ਬਾਅਦ ਜਿਵੇਂ ਕਿ ਸਰਕਾਰ ਨੇ ਜੇ ਮੋਦੀ ਸਰਕਾਰ ਨੇ ਭਾਵੇਂ ਸਰਕਾਰ ਨੇ ਜੇ ਉਹ ਸਾਡੇ ਕਿਸਾਨ ਰਿਆ ਨਾਲ ਕੀਤਾ ਉਸ ਤੋਂ ਬਾਅਦ ਅਸੀਂ ਜਿਹੜਾ ਰੇਲ ਰੋਕੋ ਉਹਦੋਂ ਨਾਲ ਉਹ ਜਲਦੀ ਹੀ ਉਹ ਜਿਹੜਾ ਸੱਤ ਤੋਂ ਬਾਅਦ ਅਸੀਂ ਐਲਾਨ ਕਰਕੇ ਉਹ ਨਵਾਂ ਚਲਰ ਚ ਵਿੱਚੋਂ ਦੀ ਤਿਆਰੀ ਕਰਾਂਗੇ ਇਸ ਤੋਂ ਬਾਅਦ ਸਾਰੇ ਹਰਿਆਣੇ ਚ ਨੇ ਰਵਿੰਦਰ ਸਿੰਘ ਰਵੀ ਮੁਰਾਦ ਵਾਲਾ ਫਾਜ਼ਲਕਾ ਡਿਸਟ੍ਰਿਕਟ ਤੋਂ ਆ ਅਮਰਜੀਤ ਸਿੰਘ ਨਵਾਂ ਸ਼ਹਿਰ ਤੋਂ ਆ ਖਟਕੜ ਕਲਾਂ ਤੋਂ ਆ ਇਹ ਅਨਛੰਤੇ ਵੀ ਨੌਜਵਾਨ ਬੈਠਾ ਹੈ ਅਕਸ਼ੇ ਨਰਵਾਲ ਹੋਰਿਆਂ ਦੀ ਮਤਲਬ ਰਿਹਾਈ ਹੋ ਚੁੱਕੀ ਹੈ ਅਨੀਸ਼ ਖਟਕੜ ਜੇਲ੍ਹ ਚ ਹੈ ਜੀ ਨਵਦੀਪ ਤੇ ਗੁਰਕੀਰਤ ਇਹ ਦੋਨੋਂ ਵੀ ਜੇਲ੍ਹ ਚ ਨੇ ਡਲੇਵਾਂ ਸਾਹਿਬ ਡਲੇਵਾਂ ਸਾਹਿਬ ਤੋਂ ਇਹ ਜੀ ਦੱਸੋ ਕਿ ਲਜਾਂਗੇ ਤਾਂ ਅਲਟੀਮੇਟਲੀ ਕਿਸਾਨ ਹੀ ਉੱਥੇ ਸਾਈਲੋਸ ਦੇ ਵਿੱਚ ਜੇਕਰ ਕਣਕ ਲਜਾਂਗੇ ਹੁੰਦਾ ਹੁੰਦਾ ਉਹਨਾਂ ਨੂੰ ਰੋਕਣ ਲਈ ਜਾਂ ਉਹਨਾਂ ਲਈ ਕੋਈ ਐਸਾ ਇਲਾਜ ਤੁਸੀਂ ਕੀ ਆ ਘੂਰੀ ਬਣੋਗੇ ਪਿਆਰ ਨਹੀਂ ਕਿਵੇਂ ਕਹੋਗੇ ਕਿ ਦੇਖੋ ਸਾਈਲੋ ਦੇ ਵਿੱਚ ਲਾਈਨਾਂ ਉੱਤੇ ਲੱਗਣੀਆਂ ਲੱਗਣੀਆਂ ਬੜਾ ਇੰਪੋਰਟੈਂਟ ਸਵਾਲ ਹੈ ਤੁਹਾਡਾ ਇਹ ਅਸੀਂ ਅੱਜ ਹਜੇ ਕਣਕਾਂ ਖੜੀਆਂ ਨੇ ਅਸੀਂ ਕਿਸਾਨਾਂ ਨੂੰ ਸਾਡੀ ਕੋਸ਼ਿਸ਼ ਹੈ ਕਿ ਸਮਝਾਵਾਂਗੇ ਕਿ ਦੋਸਤੋ ਇਹੀ ਕੰਮ ਹੋ ਰਿਹਾ ਜਿਹਦੀ ਖਾਤਰ ਪੂਰਾ ਦੇਸ਼ ਇੱਕ ਸਾਲ 13 ਮਹੀਨੇ ਪੂਰੇ ਦਿੱਲੀ ਦੇ ਬਾਹਰਾਂ ਦੇ ਬੈਠ ਕੇ ਲੜਿਆ ਮੰਡੀਆਂ ਖਤਮ ਕਰਨ ਵਾਸਤੇ ਉਹ ਕਾਨੂੰਨ ਆਏ ਸੀ ਹਰ ਇੱਕ ਕਿਸਾਨ ਨੂੰ ਕਿ ਇਹ ਨੂੰ ਥੋੜੀ ਜੀ ਗੱਲ ਦਾ ਲਾਲਚ ਨਾ ਮੰਨ ਲਓ ਕਿ ਮੇਰਾ ਛੇਤੀ ਕੰਮ ਛੁੱਟ ਗਿਆ ਖੜਾ ਮੇਰਾ ਕੰਮ ਨਿਭੜ ਗਿਆ ਉੱਥੇ ਕੋਈ ਸ਼ਾਇਦ ਮੈਨੂੰ ਕੋਈ ਫਾਇਦਾ ਹੋ ਜੇ ਵੱਡਾ ਨੁਕਸਾਨ ਇਹ ਹੋਣਾ ਕਿ ਆਪਣੀਆਂ ਮੰਡੀਆਂ ਖਤਮ ਹੋਣਗੀਆਂ ਮੰਡੀਆਂ ਖਤਮ ਹੋਈਆਂ ਤੇ ਐਫਸੀ ਖਤਮ ਹੋਏਗੀ ਐਫਸੀ ਖਤਮ ਹੋਈ ਤਾਂ ਤੁਹਾਡਾ ਹਾਲ ਵੀ यूपी ਦੇ ਬਿਹਾਰ ਵਾਲਾ ਹੋਣਾ ਸੋ ਇਸ ਕਰਕੇ ਮੰਡੀਆਂ ਬਚਾਉਣਾ ਸਾਡੀ ਜ਼ਿੰਮੇਵਾਰੀ ਹੈ ਜਿੱਡੀ ਵੱਡੀ ਲੜਾਈ ਐ ਸੀ ਉੱਥੇ ਲੜ ਕੇ ਆਏ ਆ ਅੱਜ ਇੱਥੇ ਤਕੜੇ ਹੋਵੋ ਕੋਈ ਵੀ ਕਿਸਾਨ ਹੱਥ ਜੋੜ ਕੇ ਬੇਨਤੀ ਐ ਸਾਡੀ ਕਿ ਕਿਸੇ ਸੈਲੋ ਦੇ ਵਿੱਚ ਕੋਈ ਦਾਣਾ ਇੱਕ ਵੀ ਨਾ ਲੈ ਕੇ ਜਾਵੇ ਇਹ ਇੱਕ ਗੱਲ ਰਹਿ ਗਈ ਸੀ ਇੱਕੋ ਬੇਨਤੀ ਇੱਕ ਤਾਂ ਅੱਜ ਅਸੀਂ ਸੱਦਾ ਦੇਵਾਂਗੇ ਮਾਰਕੀਟ ਕਮੇਟੀ ਦੇ ਮੁਲਾਜ਼ਮਾਂ ਨੂੰ ਆ ਰਿਹਾ ਚਾਹੇ ਟਰਾਂਸਪੋਰਟਡ ਹੈ ਫੈਕਟਰੀ ਉਹ ਕਿੱਥੇ ਹੋ ਕੇ ਸਰਕਾਰ ਦੇ ਵਿਰੁੱਧ ਖੜੀ ਇੱਕ ਇਹਦੇ ਵਿੱਚ ਇੱਕ ਜਿਹੜੀ ਤੁਸੀਂ ਸਵਾਲ ਕੀਤਾ ਸੀ ਕਮੇਟੀ ਜੀ ਸਾਈਨੋਂ ਮੰਡੀਆ ਲਾਨਾ ਸੀ ਕਾਂਗਰਸ ਸਰਕਾਰ ਨੇ 2014 ਚ ਲਾਨੇ ਸੀ 2008 ਤੋਂ ਲਾਨਿਆ ਜਾ ਰਿਹਾ ਹੈ 2008 ਕੋਲੀਫਾ ਸਾਈਨੋਂ ਬਣਿਆ ਸੀ ਉਹ ਸਭ ਤੋਂ ਪਹਿਲਾਂ 2008 ਵਿੱਚ ਲਾਨਿਆ ਗਿਆ ਸੀ ਉਸ ਤੋਂ ਬਾਅਦ ਜਦੋਂ ਜਿਹੜੇ ਸਾਈਨੋਂ ਬਣਦੇ ਗਏ ਨੇ ਉਹ ਹਮੇਸ਼ਾ ਓਪਨ ਮਾਰਕੀਟ ਯਾਰ ਤੇ ਵੇਚਦੇ ਨੇ ਤੇ ਫਿਰ ਅੱਜ ਕਿਉਂ ਪ੍ਰੋਟੈਸਟ ਹੋ ਰਿਹਾ ਹੈ ਪਹਿਲਾਂ ਕਦੇ ਕਿਉਂ ਨਹੀਂ ਹੋਇਆ ਨਾਲੇ ਇੱਕ ਜੀ ਹੋਰ ਸਾਰੀਆਂ ਸ਼ਰਤਾਂ ਨੇ ਤੇ ਮੰਡੀ ਆਰੀ ਲਾਗੂ ਹੁੰਦੀਆਂ ਹਾਂ ਠੀਕ ਹੈ ਉਹ ਵੀ ਇਹ ਵੀ ਕਹਿ ਚੁੱਕੀ ਹੈ ਵੀ ਜਿਹੜੀ ਨਾਲ ਦੀਆਂ ਮੰਡੀਆਂ ਨੇ ਉਹ ਬੰਦ ਨਹੀਂ ਕੀਤੀਆਂ ਜਾ ਮੰਡੀਆਂ ਤੇ ਤਬਕੇ ਚਾਹੇ ਮੀਡੀਆ ਦੇ ਵਿੱਚੋਂ ਵੀ ਕੁਝ ਸਾਥੀ ਸਾਰੇ ਨਹੀਂ ਕਹਿਖਦੇ ਉਹਨੂੰ ਪ੍ਰਚਾਰਦੇ ਰਹੇ ਵੀ ਇਹ ਦੇ ਨਾਲ ਦਾ ਦੇਸ਼ ਬਹੁਤ ਅੱਗੇ ਜਾਣਾ ਬਹੁਤ ਵਧੀਆ ਹੋਣਾ ਇਹ ਦੋ ਤਰ੍ਹਾਂ ਦੀ ਇੱਕ ਹਮੇਸ਼ਾ ਟਕਰਾਵੀਂ ਗੱਲ ਹੁੰਦੀ ਹੈ ਦੋ ਵਿਚਾਰ ਹੁੰਦੇ ਅੱਡ-ਅੱਡ ਜਦੋਂ ਜੋ ਫੈਕਟ ਪਿਆ ਉਹ ਕਹਿੰਦੇ ਵੀ ਆਹ ਠੀਕ ਸੀਗੀ ਜਦੋਂ ਉਹ ਗੱਲ ਕਹਿੰਦੇ ਸੀ ਹੁਣ ਠੀਕ ਆ ਤੋ ਚਾਹੇ ਫੈਸਲੇ ਪਹਿਲਾਂ ਹੋ ਰਹੇ ਨੇ ਝਕੋ ਰੋਲਾ ਨਹੀਂ ਹੈ ਫੈਸਲੇ ਤਾਂ ਪਹਿਲਾਂ ਹੋਏ ਨੇ ਅਰੇ ਚੀਜ਼ਾਂ ਪਹਿਲਾਂ ਜਿਹੜੇ ਵਿਕਸਿਤ ਮੁਲਖ ਆ ਉਹਨਾਂ ਚ ਲਾਗੂ ਕੀਤੀਆਂ ਜਾ ਚੁੱਕੀਆਂ ਨੇ ਮਾੜੇ ਪ੍ਰਭਾਵ ਵੀ ਆ ਜਾ ਰਹੇ ਨੇ ਹੁਣ ਕਿਉਂਕਿ ਸਰਕਾਰ ਨੰਗੀ ਚਿੱਟੀ ਸਾਹਮਣੇ ਆ ਗਈ ਜਿਹੜੇ ਛੋਟੇ ਮੋਟੇ ਫੈਸਲੇ ਸੀ ਉਹ ਇੰਨੇ ਜ਼ਿਆਦਾ ਜ਼ੋਰ ਨਾਲ ਆਏ ਨਹੀਂ ਉਹਨੇ ਉੱਪਰ ਨਹੀਂ ਸਕੇ ਬਰੋਤਾ ਸੀ ਪਹਿਲੇ ਦਿਨ ਤੋਂ ਵੀ ਕਰਦੇ ਰਹੇ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਲੜਦੀਆਂ ਰਹੀਆਂ ਲੰਬੇ ਸਮੇਂ ਤੋਂ ਪਰ ਦਿੱਲੀ ਵਾਲੇ ਮੋਰਚੇ ਤੋਂ ਪਹਿਲਾਂ ਜਾਂ ਪੰਜਾਬ ਜਿਹੜਾ ਅੰਦੋਲਨ ਚੱਲਿਆ ਉਸ ਤੋਂ ਪਹਿਲਾਂ ਉੱਭਰ ਰੀਆਂ ਕਦੀ ਜਾਂ ਸਾਡੇ ਮੁੱਤੇ ਭਾਜੀ ਇਹੀ ਗੱਲਾਂ ਹੋਣ ਕਰੀ ਜਾਂਦੇ ਆ ਫੇ ਤਾਂ ਬਣੀਆਂ ਰਹਿਣੀਆਂ ਦੇਖੋ ਜੇ ਤੁਸੀਂ ਕਹਿੰਦੇ ਹੋ ਰੋਜ਼ਗਾਰ ਦੇਣਾ ਤੁਸੀਂ ਮਰਜ਼ ਕਿਉਂ ਕਰ ਰਹੇ ਜੇ ਸਾਨੂੰ ਦੱਸੋ ਜੇ ਰੋਜ਼ਗਾਰ ਦੇਣ ਦੀ ਤੁਹਾਡੀ ਪਾਲਿਸੀ ਆ ਮੰਡੀ ਦਾ ਕਮਾਈ ਵਾਲਾ ਆਧਾਰਾ ਵਾ ਇੱਥੋਂ ਤਾਂ ਤੁਹਾਨੂੰ ਫੀਸ ਆਉਣੀ ਆ ਪੈਸੇ ਆਉਣੇ ਆ ਉਹ ਚ ਤੁਸੀਂ ਉਹਨੂੰ ਉਹਨੂੰ ਕੋ ਤੋੜ ਰਹੇ ਜੇ ਤਾਂ ਅਸੀਂ ਧਰਨੇ ਚੱਕ ਕੇ ਤੁਰ ਗਏ ਹੋਈਏ ਨਾ ਫਿਰ ਤਾਂ ਤੁਹਾਡਾ ਸਵਾਲ ਹੈ ਵੀ ਉਹ ਲੜਾਈ ਛੱਡਤੀ ਉਹ ਤਾਂ ਨਹੀਂ ਐ ਜਿਹਾ ਜਾਰੀ ਹੈ ਲੇਕਿਨ ਇੱਕ ਗੱਲ ਇੱਕ ਗੱਲ ਵਿਜੇ ਜੀ ਬੜੀ ਇੰਪੋਰਟੈਂਟ ਹੈ ਮੰਨ ਲਓ ਅਸੀਂ ਸਬਰਤਾਇ ਕਰਨਾ ਹੈ ਸਬਰਤਾਇ ਕਰਦਿਆਂ ਸਾਡੀ ਜੁੱਤੀ ਦੇ ਵਿੱਚ ਕੰਡਾ ਪੈ ਬੱਜ ਗਿਆ ਰੋੜੀ ਵੱਜ ਗਈ ਉਹ ਸਾਨੂੰ ਸਬਰਤਾਇ ਨਹੀਂ ਕਰਨ ਲੈਂਦੀ ਉਹ ਸਾਨੂੰ ਰੋੜੀ ਉਹ ਕੰਡਾ ਕੱਢਣਾ ਪਏਗਾ ਇਹ ਉਹ ਕੰਡਾ ਰਸਤੇ ਤੁਰੇ ਜਾਂਦੇ ਨੇ ਚੋਂ ਹੈ ਦੂਜੀ ਗੱਲ ਜਿਹੜੀ ਤੁਸੀਂ ਕੀਤੀ ਸੀ ਕਿ ਉਹ ਕਹਿੰਦੇ ਜੀ ਮੰਡੀਆਂ ਤੇ ਕੋਈ ਪ੍ਰਭਾਵ ਨਹੀਂ ਪਏਗਾ ਮੰਡੀਆਂ ਲੱਗ ਜਾਰੀ ਰਹਿਣਗੀਆਂ ਮੈਂ ਪਿਛਲੀ ਵਾਰੀ ਮੋਗੇ ਡਿਸਟ੍ਰਿਕਟ ਦੇ ਵਿੱਚ ਜਿਸ ਵੇਲੇ ਡਕਰੂ ਵਾਲੇ ਸੈਲੋ ਨੂੰ ਇਹਨਾਂ ਨੇ ਮੰਡੀ ਲਾਣਿਆ ਔਰ ਉਹਦਾ ਪ੍ਰਭਾਵ ਇਹ ਨਾ ਆਇਆ ਕਿ 30 ਮੰਡੀਆਂ ਉਸ ਏਰੀਏ ਦੀਆਂ ਬੰਦ ਹੋਈਆਂ ਨੇ ਮੈਂ ਉਹਨਾਂ ਦੀ ਵੀਡੀਓ ਦਿਖਾ ਸਕਦਾ ਜਿੱਥੇ ਲੋਕਾਂ ਨੇ ਪਾਥੀਆਂ ਪੱਥੀਆਂ ਨੇ ਜਿੱਥੇ ਆਰਥੀਏ ਗਏ ਤੱਕ ਨਹੀਂ ਜਿੱਥੇ ਉਹਨਾਂ ਦੀ ਲੇਬਰ ਗਈ ਤੱਕ ਨਹੀਂ ਤਬਰੋ ਮੰਡੀਆਂ ਬੰਦ ਕਰ ਰਹੇ ਨੇ ਇੱਕ ਤਰੀਕੇ ਨਾਲ ਜੀ ਦੂਜਾ 2 ਲੱਖ ਟਨ ਦੀ ਕਪੈਸਿਟੀ ਆ ਅਡਾਨੀ ਦੀ ਉੱਥੇ ਸੈਲੋ ਦੀ ਅਡਾਨੀ ਵਾਲੇ ਦੀ ਸਿਰਫ 10 ਬੰਦੇ 10 ਬੰਦਿਆਂ ਦੀ ਲੇਬਰ 2 ਲੱਖ ਟਨ ਜਿਹੜੀ ਕਣਕਾ ਉਹ ਇਸਾਮ ਸੰਭਾਈ ਜਿਹੜੀ ਕਰ ਲੈਂਦੀ ਹੈ ਸੋ ਉਸ ਲਾਕੇ ਦੇ ਜਿੰਨੀ ਆਮ ਆਦਮੀ ਪਾਰਟੀ ਦੇ ਨਹੀਂ ਨਹੀਂ ਦੇਖੋ ਦੇਖੋ ਦੇਸ਼ ਦੀ ਕੋਈ ਵੀ ਸਰਕਾਰ ਇਹਨਾਂ ਨੀਤੀਆਂ ਤੇ ਕਾਰਪੋਰੇਟ ਦੇ ਖਿਲਾਫ ਨਹੀਂ ਹੈਗੀ ਸਿੱਧੀ ਜੀ ਗੱਲ ਆ ਹੁਣ ਤੰਦੂਰ ੱਪਿਆ ਵਾ ਵੋਟਾਂ ਦਾ ਆਪਦੇ ਸਾਹਮਣੇ ਹਰ ਇੱਕ ਬੰਦਾ ਰੋਟੀ ਲਾਉਂਦਾ ਵਾ ਸਾਡੇ ਨਾਲ ਕੋਈ ਨਹੀਂ ਹੈ ਜੇ ਸਿੱਧੇ ਕਹਿਣਾ ਹੋਵੇ ਆਪਦੇ ਆਪ ਦੇ ਢੰਗ ਨਾਲ ਗੱਲ ਕਰਦੇ ਆ ਹੁਣ ਜੇ ਸਾਡੇ ਨਾਲ ਹੁੰਦੀ ਪੰਜਾਬ ਸਰਕਾਰ ਤੋਂ ਰੱਦ ਕਰ ਦਿੰਦੀ ਜਿਹੜੇ ਉਹਨਾਂ ਦੇ ਬੁਲਾਰਿਆਂ ਨੇ ਪ੍ਰਵਕਤਾ ਨੇ ਟੀਵੀ ਚੈਨਲ ਤੇ ਇਹ ਕਹਤਾ ਫਿਰ ਤਾਂ ਸਾਡੀ ਸਰਕਾਰ ਤੋੜ ਦੇਣਗੇ ਜੀ ਉਹ ਭਲਿਓ ਕਲੀਅਰ ਸਾਫ ਹੈ ਗੱਲ ਜਿਹੜੀ ਅਜੇ ਹਜੇ ਹਾਲਾਤ ਬਣ ਰਹੇ ਨੇ ਦੇਖੋ ਜਿਵੇਂ ਪੰਦੇਰ ਸਾਹਿਬ ਨੇ ਸਪਸ਼ਟ ਕੀਤੀ ਹੈ ਨਾ ਗੱਲ ਸਰਕਾਰ ਜਿਹੜੀ ਮਰਜ਼ੀ ਆ ਜੇ ਹਰ ਸਰਕਾਰ ਨੇ ਕਾਰਪੋਰੇਟ ਦੇ ਮੂਰੇ ਗੋਡੇ ਟੇਕੇ ਹੋਏ ਨੇ ਔਰ ਡਬਲਯੂਟੀਓ ਦੇ ਮੂਰੇ ਗੋਡੇ ਟੱਕ ਚੁੱਕੇ ਨੇ ਇਹ ਉਸੇ ਦੀਆਂ ਨੀਤੀਆਂ ਨੇ ਉਸੇ ਦੀਆਂ ਪਾਲਿਸੀਆਂ ਨੇ ਮੰਡੀ ਸਿਸਟਮ ਨੂੰ ਖਤਮ ਕਰਨਾ ਆਰਐਫਸੀਆਈ ਖਤਮ ਕਰਨੀ ਖਰੀਦ ਪਾਲਿਸੀਆਂ ਬੰਦ ਕਰਨੀਆਂ ਖੁੱਲੀ ਮੰਡੀ ਬਣਾਉਣਾ ਕੋਸ਼ਿਸ਼ ਤਾਂ ਇਹਦੇ ਤੇ ਆ ਔਰ ਆਪਾਂ ਇਹਦੇ ਖਿਲਾਫ ਮਤਲਬ ਲੜਾਈ ਲੜ ਰਹੇ ਆ ਜਿੰਨਾ ਜਿੰਨਾ ਕੋਈ ਸਾਡੇ ਵੱਲ ਨੂੰ ਵੱਧ ਰਿਹਾ ਹੈ ਉਹਨਾਂ ਅਸੀਂ ਉਹਨੂੰ ਰੋਕਣ ਦਾ ਯਤਨ ਕਰ ਰਹੇ ਆ ਸਾਡੀ ਕੋਸ਼ਿਸ਼ ਹੈ ਕਿ ਅਸੀਂ ਵੱਡੀ ਲੜਾਈ ਇਹਦੇ ਖਿਲਾਫ ਜਿਹੜੀ ਸ਼ੁਰੂ ਕੀਤੀ ਹੋਈ ਹੈ ਲੜਾਂਗੇ ਕੋਈ ਇਹ ਜੀ ਗੱਲ ਨਹੀਂ ਹੈ ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ ਇੱਕ ਇੱਕ ਗੁਣਾ ਜਿਹੜਾ ਕੀਤਾ ਹੋਇਆ ਕਿਸਾਨਾਂ ਦੇ ਖਿਲਾਫ ਉਸ ਨੂੰ ਅਸੀਂ ਲੋਕਾਂ ਦੇ ਸਾਹਮਣੇ ਲੈ ਕੇ ਜਾਵਾਂਗੇ ਔਰ ਲੈ ਕੇ ਜਾ ਰਹੇ ਹਾਂ ਅੱਜ 8 ਅਪ੍ਰੈਲ ਨੂੰ ਵੀ ਪ੍ਰਦਰਸ਼ਨ ਹੋਣ ਲੱਗਾ ਚੰਡੀਗੜ੍ਹ ਤੇ ਔਰ ਉਦਰਾਹਾਂ ਜਿੱਥੇ ਬੰਦੇ ਵੀ ਕਰ ਰਹੇ ਤੁਸੀਂ ਉਹਨਾਂ ਨੂੰ ਸਾਥ ਦੇਵੋ ਅਸੀਂ ਮੈਂ ਫੇਰ ਇੱਕ ਬੇਨਤੀ ਕਰਨਾ ਮੈਂ ਅਸੀਂ ਅਸੀਂ ਬੈਠੇ ਆ ਮੋਰਚਿਆਂ 'ਚ ਲੜਾਈ ਅਸੀਂ ਲੜ ਰਹੇ ਆ ਤਾਂ ਚੰਗੀ ਗੱਲ ਆ ਜੇ ਕੋਈ ਇਹਦੇ ਤੇ ਕੋਈ ਹੋਰ ਵੀਰ ਵੀ ਅੰਦੋਲਨ ਲੜਨ ਦੀ ਗੱਲ ਕਰਵਾ ਦੇ ਪੁਤਲੇ ਫੂਕਣ ਦਾ ਜਿਹੜਾ ਪ੍ਰੋਟੈਸਟ ਹੈ ਉਹਦੇ ਵਿੱਚ ਨਾਲ ਕੌਣ ਆ ਸਾਡੀ ਸਾਡੀ ਸਰਕਾਰ ਵੀ ਆ ਕਾਹਦੇ ਲਈ ਆ ਕਿ ਸੈਲ ਨੂੰ ਕਿਉਂ ਮੰਡੀਆਂ ਕੋਸ਼ਿਸ਼ ਕੀਤਾ ਜਾ ਰਿਹਾ ਹੈ ਤੁਹੇ ਇਸ ਕਰਕੇ ਅਸੀਂ ਆਲਰੇਡੀ ਇਸ ਅੰਦੋਲਨ ਦੇ ਵਿੱਚ ਅੰਦੋਲਨ ਕਰ ਰਹੇ ਹਾਂ ਹਾਂਜੀ ਸਭ ਤੋਂ ਪਹਿਲਾਂ ਕਿਹਦੇ ਦੇ ਖਿਲਾਫ ਪ੍ਰਚਾਰ ਕਰੂੰਗੇ ਇਲੈਕਸ਼ਨ ਚ ਨਹੀਂ ਮੈਂ ਫਿਰ ਇੱਕ ਬਹਿਨਤੀ ਕਰਾਂ ਮੈਂ ਸਰਕਾਰਾਂ ਦੇ ਖਿਲਾਫ ਅਸੀਂ ਪ੍ਰਚਾਰ ਕਰਦੇ ਹਾਂ ਨਾ ਕਿ ਅਸੀਂ ਕਿਸੇ ਪੋਲੀਟੀਕਲ ਪਾਰਟੀ ਦੇ ਖਿਲਾਫ ਸਾਡਾ ਪੋਲੀਟੀਕਲ ਪਾਰਟੀ ਵਾਲਾ ਕੋਈ ਮਤਲਬ ਨਹੀਂ ਹੈ ਸਰਕਾਰ ਜੇਕਰ ਪੰਜਾਬ ਸਰਕਾਰ ਵੀ ਜਿੱਥੇ ਸਾਡਾ ਨੁਕਸਾਨ ਕਰਦੀ ਹੈ ਤੇ ਅਸੀਂ ਪੰਜਾਬ ਸਰਕਾਰ ਨੂੰ ਵੀ ਆੜੇ ਅਤੀ ਲੈ ਰਹੇ ਹਾਂ ਔਰ ਲਾਵਾਂਗੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਭਗਵੰਤ ਸਿੰਘ ਖਲਾਫ ਵੀ ਪ੍ਰੈਸ ਕਰਾਂਗੇ ਇਹ ਹੀ ਭਗਵੰਤ ਮਾਨ ਕੇਂਦਰ ਦੀ ਜਿਗਰਾਂ ਦੇ ਸ਼ਾਮਲ ਸਨ ਤੜੀ ਗੱਲ ਨਾ ਕੇਂਦਰ ਟੁੱਟ ਜੇ ਕਿ ਪੰਜਾਬ ਸਰਕਾਰ ਖਿਲਾਫ ਟੈਸਟ ਕਰਾਂਗੇ ਇਹ ਗੱਲਾਂ ਗੱਲ ਤਾਂ ਹੁਣ ਵੀ ਟੁੱਟੀ ਆ ਹਾਂਜੀ ਗੱਲ ਤਾਂ ਹੁਣ ਵੀ ਟੁੱਟੀ ਹੋਈ ਆ ਹੁਣ ਕਿਹੜਾ ਰੋਜ਼ ਸਾਡੇ ਨਾਲ ਮਦਰ ਬਹਿ ਕੇ ਗੱਲਾਂ ਬਾਤਾਂ ਹੁੰਦੀਆਂ ਨੇ ਇੰਨਾ ਗੱਲਾਂ ਨਾਲ ਨਹੀਂ ਹੁੰਦਾ ਇਹ ਸਰਕਾਰਾਂ ਦੀ ਆਪ ਦੀ ਸਮਝ ਹੁੰਦੀ ਹੈ ਕਿ ਕੋਈ ਸਾਡੇ ਵਿੱਚ ਬਹਿ ਕੇ ਕੀ ਗੱਲ ਕਰਦਾ ਮੁੱਖ ਮੰਤਰੀ ਕਿਸੇ ਮੁੱਖ ਮੰਤਰੀ ਦੇ ਕਹਿਣ ਤੇ ਨਹੀਂ ਕੇਂਦਰ ਗੱਲ ਕਰਦਾ ਇਹ ਲੋਕਾਂ ਦੇ ਦਬਾਅ ਚ ਹੁੰਦੀ ਹੁੰਦੀ ਆ 70 ਲੱਖ ਤੋਂ 90 ਲੱਖ ਦੀ ਕਪੈਸਿਟੀ ਵਾਲੇ ਸਾਈਲੋ ਪੰਜਾਬ ਚ ਬਣ ਗਏ ਉਸ ਵੇਲੇ ਤੁਸੀਂ ਕਿੱਥੇ ਸੀ ਕਿਉਂ ਉੱਥੇ ਜਾ ਕੇ ਪ੍ਰੋਟੈਸਟ ਕੀਤਾ ਨਹੀਂ ਇਹ ਬੰਦੇ ਇਹ ਸਵਾਲ ਕੀ ਹੈ ਸਵਾਲ ਕੀ ਹੈ ਮੈਂ ਹੁਣ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਨਾ ਹਨੀਰ ਸਾਹਿਬ ਨੇ ਇੱਕ ਬੜੀ ਇੰਪੋਰਟੈਂਟ ਗੱਲ ਕੀਤੀ ਆ ਆਪਦੀ ਇਸੇ ਗੱਲ ਦੇ ਜਵਾਬ 'ਚ ਇਹਨਾਂ ਨੇ ਕਿਹਾ ਹੈ ਕਿ 1994 ਦੇ ਵਿੱਚ ਗੈਟ ਤੇ ਸਾਈਨ ਹੋਏ ਭਾਰਤ ਸਰਕਾਰ ਦੇ 15 ਦਸੰਬਰ 1994 ਨੂੰ ਅਸੀਂ ਉਦੋਂ ਤੋਂ ਇਹ ਕੰਡਾ ਕੱਢਣ ਨੂੰ ਜ਼ੋਰ ਲਾ ਰਹੇ ਹਾਂ ਜਥੇ ਬੰਦੀਆਂ ਉਦੋਂ ਤੋਂ ਪ੍ਰੋਟੈਸਟ ਕਰਦੀਆਂ ਆ ਰਹੀਆਂ ਨੇ ਕਿ ਲੋਕੋ ਜਾਗਰਤ ਹੋਵੋ ਜਾਗੋ ਜਦੋਂ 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 ਕਿਸੇ ਦੀ ਚੋਬ ਆਉਂਦੀ ਹੈ ਨਾ ਸਭ ਜੀ ਅਸੀਂ ਤਾਂ 1994 ਤੋਂ ਵੀ ਪਹਿਲਾਂ ਦੇ 99 ਦੇ ਵਿੱਚ ਸਾਡੀ ਲੜਾਈ ਚੱਲ ਰਹੀ ਸੀ 99 ਚ ਕਿ ਬਿਲਕੁਲ ਗੈਡ ਸਮਝੌਤੇ ਤੇ ਸਾਈਨ ਨਹੀਂ ਹੋਣੇ ਚਾਹੀਦੇ ਭਾਰਤ ਨੂੰ ਮਾਰ ਦੂਗਾ 99 ਚ ਲੜਾਈ ਚੱਲ ਰਹੀ ਸੀ ਸਾਡੀ ਪਹਿਲੇ ਵਾਰ ਸਾਹਿਬ ਜੇ ਡੀਏ ਜ਼ਮੀਨ ਦਿੱਤੀ ਹੈ ਸੈਲੋ ਬਣਾਉਣ ਵਾਸਤੇ ਇਹ ਕੀ ਪਛਾਣ ਕੀਤੀ ਹੈ ਕਿ ਕਿਸਾਨਾਂ ਦੀਆਂ ਜਾਂ ਆੜਤੀਆਂ ਦੀਆਂ ਜਾਂ ਬਾਹਰੋਂ ਵੀ ਲੋਕ ਆਏ ਉਹਨਾਂ ਨੇ ਕੀਤੀ ਫੇਰ ਸੈਲੋ ਬਣੇ ਆ ਜਾਂ ਕੇਂਦਰ ਸਰਕਾਰ ਨੇ ਜ਼ਮੀਨ ਦਿੱਤੀ ਪੰਜਾਬ ਸਰਕਾਰ ਨੇ ਦਿੱਤੀ ਜ਼ਮੀਨ ਕਿਹਨਾਂ ਦੀ ਸੀ ਕਿਸਾਨਾਂ ਦੀ ਸੀ ਕਿਹਨਾਂ ਦੀ ਸੀ ਦੇਖੋ ਮੈਂ ਮੈਂ ਇਹ ਨਹੀਂ ਛੱਡ ਦਉ ਤੁਸੀ ਮੈਂ ਹੋਰ ਕਿਸਾਨਾਂ ਦੀ ਸੀ ਕਿ ਤਾਂ ਮੈਂ ਤੁਸੀ ਸਮਝਾਉਂ ਉਹ ਜ਼ਮੀਨ ਵੀ ਲਈ ਜਾ ਰਹੀ ਹੈ ਕਿਸਾਨ ਪ੍ਰੋਟੈਸਟ ਵੀ ਕਰ ਰਹੇ ਨੇ ਕਿਸਾਨ ਲੜ ਵੀ ਰਹੇ ਨੇ ਕਿਸਾਨ ਡਾਂਗਾ ਵੀ ਖਾ ਰਹੇ ਨੇ ਲੇਕਿਨ ਜ਼ਮੀਨ ਵੀ ਧੱਕੇ ਨਾਲ ਲਈ ਜਾ ਰਹੀ ਹੈ ਸੋ ਇਹਨਾਂ ਪਾਲਿਸੀਆਂ ਦੇ ਤਹਿਤ ਸੁਭਾਵਕ ਹੈ ਕਿ ਜਿਨ੍ਹਾਂ ਜਿਹੜੇ ਜਿਹੜੇ ਪੂੰਜੀਪਤੀ ਨੇ ਕਰੋੜਾਪਤੀ ਨੇ ਅੱਜ ਕਿਸਾਨ ਦੀ ਆਰਥਿਕਤਾ ਇੰਨੀ ਟੁੱਟੀ ਹੋਈ ਹੈ ਉਹ ਲੱਕ ਟੁੱਟਿਆ ਹੋਣ ਦੇ ਕਾਰਨ ਜਦੋਂ ਜਿਹੜੀ ਜ਼ਮੀਨ ਦੀ ਕੀਮਤ ਅੱਜ ਮੰਨ ਲਓ 40 ਲੱਖ ਹੈ ਅਗਰ ਉਹਨੂੰ ਕੋਈ ਕਾਰਪੋਰੇਟ ਆ ਕੇ ਕਹਦੇ ਕਿ ਤੇਰੀ 1.5 ਕਰੋੜ ਦੇ ਵਿੱਚ ਅਸੀਂ ਇਹ ਚੱਕਦੇ ਹਾਂ ਜ਼ਮੀਨ ਮੇਰਾ ਖਿਆਲ ਹੈ ਵੱਡੇ ਤੋਂ ਵੱਡਾ ਬੰਦਾ ਵੀ ਉਹਦੇ ਮੂਰੇ ਗੋਡੇ ਟੇਕ ਦਿੰਦਾ ਹੈ ਪੈਸੇ ਦੇ ਮੂਰੇ ਕਿਉਂਕਿ ਦੀ ਆਰਥਿਕ ਹਾਲਤ ਕਿਸਾਨ ਦੀ ਇੰਨੀ ਬੁਰੀ ਹੈ ਕਿ ਕਰਜ਼ੇ ਦੇ ਵਿੱਚ ਕਿਸਾਨ ਦਾ ਮਤਲਬ ਜਦੋਂ ਉਥੋਂ ਦਾ ਸਾਰਾ ਕੁਝ ਖਤਮ ਹੋ ਗਿਆ ਤੇ ਉਹੀ ਲੋਕ ਜਿਹੜੇ ਜ਼ਮੀਨ ਦੇ ਨਾਲੇ ਸੀਗੇ ਉਹੀ ਉੱਠ ਕੇ ਲੜੇ ਹੁਣ ਸੈਲੋ ਜਦਨ ਲਾਏ ਆ ਉਸ ਦਿਨ ਲੋਕਾਂ ਨੂੰ ਇਹ ਥੋੜਾ ਪਤਾ ਸੀ ਸਾਡੀ ਮੰਡੀ ਖਾ ਜਾਣਗੇ ਲੋਕਾਂ ਨੂੰ ਇਸ ਗੱਲ ਦਾ ਨਹੀਂ ਪਰ ਆਮ ਕਿਸਾਨ ਨੂੰ ਇਸ ਗੱਲ ਦਾ ਨਹੀਂ ਪਤਾ ਸੀ ਸੋ ਅਸੀਂ ਆ ਆਮ ਕਿਸਾਨ ਨੂੰ ਦੋਸ਼ੀ ਨਹੀਂ ਕਹਿ ਸਕਦੇ 2020 ਤੋਂ ਤੁਹਾਡਾ ਅੰਦolan ਸ਼ੁਰੂ ਹੋਇਆ ਅੰਦolan ਤੋਂ ਬਾਅਦ ਤਾਂ ਤੁਸੀਂ ਕਹਿ ਰਹੇ ਹੋ ਕਿ ਪਿੰਡਾਂ ਤੱਕ ਚੁੱਲਿਆਂ ਤੱਕ ਤੁਹਾਡੀ ਗੱਲ ਪਹੁੰਚ ਗਈ ਹੈ ਉਸ ਤੋਂ ਬਾਅਦ ਹਰ ਸਾਲ ਕਿਸਾਨ ਉੱਥੇ ਜਾਂਦੇ ਨੇ ਹਰ ਸਾਲ ਕਿਸਾਨ ਜਾਂਦੇ ਆ ਹਰ ਸਾਲ ਜਾਂਦੇ ਆ ਇੱਕ ਤਾਂ ਹੋਣ ਵਾਲੇ ਜਿਹੜੇ ਹਾਲਾਤ ਬਣੇ ਆ ਇਹ ਪਹਿਲਾਂ ਨਹੀਂ ਸੀਗੇ ਪਿਛਲੇ ਸਾਲ ਲੈਣਾ ਲੱਗੀਆਂ ਤੁਹਾਡੀ ਗੱਲ ਠੀਕ ਆ ਪਰ ਪਿਛਲੇ ਸਾਲ ਇਹ ਨਹੀਂ ਸੀਗਾ ਵੀ ਇੰਨੀਆਂ ਮੰਡੀਆਂ ਨੂੰ ਇਹ ਖਤਮ ਕਰ ਰਹੇ ਆ। ਹੂੰ। ਐਸ ਵਾਰੀ ਇਹ ਗੱਲ ਕਿਸਾਨਾਂ ਤੱਕ ਪਹੁੰਚ ਗਈ ਆ ਵੀ ਇਹ ਸਾਡੀਆਂ ਮੰਡੀਆਂ ਨੂੰ ਖਤਮ ਕਰਕੇ ਇਹ ਜਿਹੜੀ ਲੜਾਈ ਤਿੰਨ ਕਾਨੂੰਨਾਂ ਵਾਲੀ ਲੜ ਕੇ ਆਏ ਆ ਉਹਨੂੰ ਇਹ ਟੋਟਿਆਂ 'ਚ ਲਾਗੂ ਕਰ ਰਹੇ ਆ। ਇਹ ਗੱਲ ਜਦੋਂ ਕਿਸਾਨਾਂ ਤੱਕ ਜਾਊਗੀ ਤੇ ਤੁਸੀਂ ਦੇਖਿਓ ਸਾਨੂੰ ਪੂਰਾ ਵਿਸ਼ਵਾਸ ਆ 750 ਬੰਦਾ ਲਾ ਕੇ ਅਸੀਂ ਉਹ ਕਾਨੂੰਨ ਵਾਪਸ ਕਰਾ ਕੇ ਆਏ ਆ ਤੇ ਪੰਜਾਬ ਦੇ ਕਿਸਾਨ ਇਹ ਸਮਝਦੇ ਆ ਵੀ ਅਸੀਂ 750 ਬੰਦੇ ਦੀ ਜਿਹੜੀ ਕੁਰਬਾਨੀ ਆ ਅਜਾਈ ਨਹੀਂ ਜਾਣ ਦੇਣੀ ਸੋ ਬੇਫਿਕਰ ਹੋ ਲੈਣਾ ਨਹੀਂ ਲੱਗਣਗੀਆਂ। ਆਸੀਂ ਵੀ ਜੋਰ ਲਾ ਰਹੇ ਹੋ ਤੁਸੀਂ ਵੀ ਲਾਓ ਅੱਛਾ ਕੋਈ ਵੱਡਾ ਅੰਦੋਲਨ ਜਦੋਂ ਜਦੋਂ ਇਸ ਤਰੀਕੇ ਦਾ ਪ੍ਰੋਟੈਸਟ ਦੋਸਤੋ ਪਹਿਲਾਂ ਗੱਲਬਾਤ ਕੀਤੀ ਜਾਂਦੀ ਹੈ ਹਮੇਸ਼ਾ ਤੁਸੀਂ ਮੁੱਖ ਮੰਤਰੀ ਪੰਜਾਬ ਨਾਲ ਗੱਲਬਾਤ ਕੀਤੀ ਹੈ ਕਿ ਇਹ ਸਟੈਂਡ ਜਿਹੜਾ ਹੈਗਾ ਤੁਸੀਂ ਨਾਲ ਲਓ ਤੁਸੀਂ ਪੰਜਾਬ ਦੇ ਵਿੱਚ ਹੁਣ ਪਹਿਲਾਂ ਤਾਂ ਤੁਹਾਡੇ ਸਵਾਲ ਦਾ ਜਵਾਬ ਦੇਣਾ ਮੈਂ ਸਰਕਾਰਾਂ ਨੂੰ ਜਦੋਂ ਪਿਛਲੀ ਵਾਰੀ ਇਹਨਾਂ ਨੇ ਮੰਡੀ ਲਾਣੇ ਆ ਉਦੋਂ ਸਰਕਾਰਾਂ ਨੂੰ ਅਸੀਂ ਮੰਗ ਪੱਤਰ ਭੇਜੇ ਡਿਪਟੀ ਕਮਿਸ਼ਨਰਾਂ ਦੇ ਥੂ ਕਿ ਕਿਰਪਾ ਕਰਕੇ ਇਹਨੂੰ ਇਸ ਨੋਟੀਫਿਕੇਸ਼ਨ ਨੂੰ ਵਾਪਸ ਲਓ ਸਾਡੀਆਂ ਮੰਡੀਆਂ ਰਹਿਣ ਦਿਓ ਇਹਨਾਂ ਨੂੰ ਮੰਡੀ ਲਾਣੇ ਨਾ ਜਾਵੇ ਲੇਕਿਨ ਉਦੋਂ ਵਾਪਸ ਲਿਆ ਗਿਆ ਫੈਸਲਾ ਉਦੋਂ ਸਰਕਾਰ ਥੋੜੀ ਜੀ ਚਕੰਨੀ ਹੋਈ ਜਿੱਦਾਂ ਅਸੀਂ ਕਟਾਰੂ ਚੱਕਦਾ ਤੇ ਕੁਲਦੀਪ ਸਿੰਘ ਢਾਲੀਵਾਲ ਦਾ ਘਰ ਕੇ ਰਿਆ ਜਾ ਕੇ ਉਹਦੇ ਕੰਨ ਖੜੇ ਹੋਏ ਥੋੜੇ ਜੇ ਵੀ ਇਹ ਕੀ ਕਰਤਾ ਸੋ ਸਰਕਾਰ ਨੂੰ ਅੱਜ ਜਿਹੜਾ ਅਸੀਂ ਕਹਿ ਰਹੇ ਆ ਅੱਜ ਇੱਕ ਸੁਨੇਹਾ ਤੁਹਾਡੇ ਰਾਹੀਂ ਸਰਕਾਰ ਤੱਕ ਜਾ ਰਿਹਾ ਸੀ ਅੱਜ ਤਾਂ ਨਹੀਂ ਅੱਜ ਤਾਂ ਨਹੀਂ ਪਤਲੇ ਫੁਕ ਰਹੇ ਅਸੀਂ ਸਾਤ ਤਰੀਕ ਦੇ ਰਹੇ ਆ ਇਹ ਸਰਕਾਰ ਨੂੰ ਤੁਹਾਡਾ ਫਿਰ ਕੀ ਰੋਲਾ ਕੋਈ ਸਾਨੂੰ ਚਾਹ ਥੋੜੋ ਜਿਹਾ ਵੀ ਅਸੀਂ ਉਹ ਕਰਨਾ ਹੈ ਜੀ ਇਹ ਅਲਟੀਮੇਟਨ ਸਮਝਾਜਾ ਬਈ ਦੇਖੋ ਜਦੋਂ ਐਲਾਨ ਕਰੀਦਾ ਹੈ ਪਹਿਲਾ ਫੈਸਲਾ ਦੇਈਦਾ ਹੈ ਇਹਨੂੰ ਅਲਟੀਮੇਟਿਵ ਸਾਬਦਲਾ ਜਾਂ ਸਾਡਾ ਐਲਾਨ ਮੰਨ ਲਾ ਕਿਹੜੀ ਜਿਹੜੇ ਪਾਸੇ ਮਰਦੇ ਨੇ ਲੇਕਿਨ ਸਰਕਾਰ ਤਿੱਕਰ ਜਿਹੜੀ ਡੇਟ ਦੇਈ ਦਿਨਾਂ ਦੇ ਵਿੱਚ ਟਾਈਮ ਦੇਈਦਾ ਉਹ ਸਰਕਾਰ ਨੂੰ ਉਸ ਨੂੰ ਸੋਚਣ ਲਈ ਮੜ ਵਿਚਾਰਨ ਲਈ ਟਾਈਮ ਹੁੰਦਾ ਹੈ ਧੰਨਵਾਦ ਜੀ ਬਹੁਤ ਬਹੁਤ